ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੇ ਦੋ ਝੋਟੀਆਂ ਵਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਝੋਟੀਆਂ। ਆਜੋ ਕਰਦੇ ਆਂ ਵੀਰ ਨਾਲ ਗੱਲਬਾਤ, ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਜਿਹੜੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਆਜੋ ਕਰਦੇ ਆਂ ਵੀਰ ਨਾਲ ਗੱਲਬਾਤ, ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਕਮੈਂਟ ਕਰਿਆ ਕਰੋ।
ਤੇ ਕਮੈਂਟ ਕਰਿਆ ਕਰੋ। ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਇਹ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਜੇ। ਫੋਨ ਨੰਬਰ ਹੈਗਾ 6284375100।
ਬੜੇ ਦਿਨ ਪਾਤੇ ਐਰਕਾ।
ਬੜੇ ਦਿਨ ਪਾਤੇ, ਮਾਲ ਹੀ ਨਹੀਂ ਹੋਣਾ ਇਹਨਾਂ ਦੇ।
ਪਰ ਐਰਕਾ ਝੋਟੀ ਦੇ ਪੀਸ ਕੱਢ ਕੇ ਲਿਆਂਦੇ ਆ, ਝੋਟੀ ਐਰਕਾ ਲਿਆਂਦੀ ਪੂਰੀ।
ਝੋਟੀ ਵੇਖ ਲਓ, ਝੋਟੀ ਦੂਸਰਾ ਸੂਆ ਸੂਈ ਜੇ।
ਸੂਈ ਤੇ ਕੱਟਾ ਦੇ ਮਗਰ ਕੱਟੀ ਆ।
ਇਹਦੇ ਮਗਰ ਜੀ ਕੱਟਾ ਜੇ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਦਿਨ ਛੇਵਾਂ ਜੇ।
ਤੇ ਕਿੰਨਾ ਦੁੱਧ ਬਾਅਦ ਜਾਂ ਬੌਲਾ?
ਦੁੱਧ ਆਖਣ ਨੂੰ ਭਾਵੇਂ 12 ਕਿਲੋ ਆਖ ਦਈਏ।
ਜਿਹੜਾ ਚਵਾ ਕੇ ਦੇਣਾ ਘਰੋਂ?
ਜਿਹੜਾ 10 ਕਿਲੋ।
ਤੇ ਕਿੰਨਾ ਚਵਾ ਜਾਏਗੀ ਝੋਟੀ ਦੁੱਧ?
ਝੋਟੀ ਦੁੱਧ 12-13 ਕਿਲੋ ਰਮਾਨ ਨਾਲ ਚਵਾਏਗੀ।
ਥਣ ਕੁਆਲਿਟੀ ਚੈੱਕ ਕਰ ਲਓ।
ਪਹਿਲਾਂ ਕੱਟੀ ਨੇ ਦੁੱਧ 10 ਕਿਲੋ।
ਮਿਲਕ ਵੇਨ ਵੀ ਚੰਗੀ ਆਉਂਦੀ। ਖੋਲੋ ਵੀਰ ਜੀ ਫਿਰ ਇਹਨੂੰ। ਥਣ ਕੁਆਲਿਟੀ ਚੈੱਕ ਕਰ ਲਓ ਤੇ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਪੂਰੇ ਵਜਨ ਵਾਲੀ ਝੋਟੀ, ਪੂਰੀ ਵੱਡੀ, ਕੱਦ ਕਾਠ ਵੱਡਾ ਤੇ ਵਜਨ ਵਾਲੀ ਝੋਟੀ, ਪਲੀ ਪਲੋਸੀ ਝੋਟੀ। ਧਿਆਨ ਨਾਲ, ਧਿਆਨ ਨਾਲ ਵੀਰ ਜੀ। ਪੂਰੀ ਵੱਡੀ ਝੋਟੀ। ਦੁੱਧ ਵੀਰ ਜੀ ਹੁਣੀ ਕਹਿੰਦੇ 10 ਕਿਲੋ, ਤਸੱਲੀ ਤੁਸੀਂ ਕਰਕੇ ਖੜਨੀ, ਦੋ ਟਾਈਮ ਚੋ ਲੋ, ਤਿੰਨ ਟਾਈਮ ਚੋ ਲੋ। ਝੋਟੀ ਵਜਨ ਵੱਡੀ ਆ ਤੇ ਵਜਨ ਵਜਨ ਫੁੱਲ ਆ ਤੇ ਲੇਵਾ ਵੀ ਚੰਗਾ ਤਿਆਰ ਕੀਤਾ ਹੋਇਆ। ਸਿੰਗ ਕੁਆਲਿਟੀ ਵੀ ਚੰਗੀ ਤੇ ਥਣ ਕੁਆਲਿਟੀ ਉਸ ਤੋਂ ਚੰਗੀ। ਇਹ ਧਾਰਾਂ ਧੂਰਾਂ ਆਪਾਂ ਤੁਹਾਨੂੰ ਵੀਡੀਓ 'ਚ ਮਾਰ ਕੇ ਵਿਖਾਉਣੀ ਆ। ਕੋਈ ਆਪਣੀ ਦੋ ਟਾਈਮ ਆਣ ਕੇ ਤਸੱਲੀ ਕਰ ਲੇ, ਕੋਈ ਤਿੰਨ ਟਾਈਮ ਆਣ ਕੇ ਕਰ ਲੇ। ਚੰਗੀ ਝੋਟੀ ਵੀਰ ਜੀ ਨਾਲ ਕਾ ਚੰਗਾ ਪੀਸ ਕੱਢ ਕੇ ਲਿਆਂਦਾ। ਪਾਉਣਾ ਵੀ ਵੀਡੀਓ 'ਚ ਆਪਾਂ ਇੱਕ ਹੀ ਆ। ਆਪਾਂ ਵੀਡੀਓ 'ਚ ਪਾਉਣਾ ਵੀ ਪਸ਼ੂ ਇੱਕ ਹੀ ਆ ਤੇ ਪਰ ਅੱਜ ਝੋਟੀ ਦਾ ਪੀਸ ਕੱਢ ਕੇ ਲਿਆਂਦਾ। ਦੁੱਧ ਵੀਰ ਜੀ ਇਹ ਫਿਰ 13 ਕਿਲੋ, 13 ਕਿਲੋ ਇਹਨੇ ਦੁੱਧ, 12 ਕਿਲੋ ਦੇਈ ਜਾਣਾ ਰਮਾਨ ਨਾਲ। ਸੇਵਾ ਤੁਸੀਂ ਕਰਨੀ। ਝੋਟੀ ਵੇਖ ਲਓ ਕਿੱਦਾਂ ਦੀ, ਪੂਰੀ ਵੱਡੀ ਝੋਟੀ, ਚੰਗੇ ਕੱਦ ਕਾਠ ਵਾਲੀ ਆ ਤੇ ਬੋਡੀ weight structure ਵੀ ਇਹਦਾ ਚੰਗਾ ਹੈ।
ਇਧਰੋਂ ਵੀ ਥਣ ਕੁਆਲਿਟੀ ਚੈੱਕ ਕਰ ਲਓ ਤੇ ਉਧਰੋਂ ਵੀ ਤੁਹਾਨੂੰ ਥਣ ਕੁਆਲਿਟੀ।
ਲਾਈਕ ਕਰ ਦਿਆ ਕਰੋ ਜ਼ਿਆਦਾ।
ਲਾਈਕ ਚੈਨਲ ਨੂੰ ਕਰ ਦਿਆ ਕਰੋ, ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਆ ਸਕੇ। ਮਿਲਕ ਵੇਨ ਵੇਖੋ ਝੋਟੀ ਨੂੰ ਕਿਹੜੀ ਲੱਗੀ ਆ। ਥਣ ਪਸਮਾ ਕੇ ਝੋਟੀਆਂ ਚੰਗਾ ਕੱਢਣਾ। ਪੂਰੀ ਵੱਡੀ ਝੋਟੀ ਆ ਜੀ ਤੇ ਵਜਨ ਵਜਨ ਵੀ ਫੁੱਲ ਆ। ਕੋਈ ਇੱਥੇ ਆਣ ਕੇ ਮੇਰਾ ਵੀਰ ਭਰਾ ਵੇਖੇ ਝੋਟੀ ਜ਼ਰੂਰ ਪਸੰਦ ਆਊਗੀ।
ਅਗਲੇ ਦੋ ਥਣ ਛੱਡ।
ਇਹ ਕੋਈ ਗਾੜ ਗੁਰੂ ਗਾਂ ਮੈਂ ਪਿੱਛੇ ਛੱਡ ਦਾਂਗੇ।
ਚਲੋ।
ਪਸਮ ਪਈ ਹੈ ਵੀਰ ਜੀ?
ਹਾਂਜੀ।
ਆ ਵੇਖ ਲਓ, ਥਣ ਕੁਆਲਿਟੀ ਮਗਰੋਂ ਚੈੱਕ ਕਰੋ, ਤੁਹਾਨੂੰ ਮਗਰੋਂ ਤੋਂ ਤੇ ਅੱਗੋਂ ਤੋਂ ਥਣ ਕੁਆਲਿਟੀ ਚੈੱਕ ਕਰਾਉਂਦੇ ਆ।
ਆ ਜਾਓ ਇੱਧਰ।
ਥਣ ਕੁਆਲਿਟੀ ਚੈੱਕ ਕਰੋ ਤੇ ਇਧਰੋਂ ਥਣ ਕੁਆਲਿਟੀ ਤੇ ਉਧਰੋਂ ਵੀ ਤੁਹਾਨੂੰ। ਵੀਰ ਜੀ, ਮਾੜੀ ਜਿਹੀ ਮਗਰੋਂ ਛੇੜ ਦਿਓ, ਇੱਕ ਵਾਰੀ ਵਿਖਾ ਦਈਏ ਬਹਾਨਾ ਇਹਦਾ। ਆਹ ਵੇਖ ਲਓ, ਕੋਈ ਮੇਰਾ ਵੀਰ ਭਰਾ ਕਹੇ ਨਾ, ਪੂਰੀ ਤਸੱਲੀ ਨਾਲ ਤੁਹਾਨੂੰ ਵਿਖਾਉਣੀ। ਥਣ ਵੇਖੋ ਕੱਟੀ ਨੇ ਕਿਹੜਾ ਕੱਢਿਆ। ਇਧਰੋਂ ਵੀ ਥਣ ਚੈੱਕ ਕਰ ਲਓ।
ਪਿੱਛੇ ਹੋ ਜਾ।
ਆ ਧਾਰਾਂ ਮਾਰ ਕੇ ਵੀਰ ਜੀ ਮਾਰ ਦੋ, ਫਿਰ ਧਾਰਾਂ ਵਿਖਾ ਹੀ ਦਈਏ।
ਆ ਵੇਖ ਲੈ, ਸੋਈ ਯਾਰ, ਉੱਡਦਾ ਹੈ ਨਹੀਂ ਨਾ।
ਆ ਵੇਖ ਲਓ। ਵੇਖੋ ਚਵਾਈ ਪੂਰੀ ਸਾਫ਼ ਲੱਗੀ, ਕੋਈ ਭੂਰ ਛਟਾ ਨਹੀਂ ਹੈ, ਪੂਰੀ ਚਵਾਈ ਮੋਟੀ ਲੱਗੀ ਆ।
ਬੱਚਾ ਕੱਢਿਓ ਸਾਈਡ ਤੇ ਡੈਡੀ।
ਮਗਰਲੇ ਥਣਾਂ ਦੀ ਵੀ ਚਵਾਈ ਵਿਖਾ ਦੇ, ਫਿਰ ਤੁਸੀਂ ਚੋ ਲਿਓ।
ਕਰਿਓ ਸਾਈਡ ਤੇ ਬੱਚਾ, ਤੁਹਾਨੂੰ ਮੈਂ ਕਹਿਣਾ।
ਸਾਈਡ ਤੇ ਹੀ ਅੱਗੇ।
ਵੀਰ ਜੀ, ਗਾੜ ਕਿੰਨੀ ਹੋਏਗੀ?
ਕਿਲੋ ਤੋਂ ਵੱਧ ਹੀ ਏ।
ਕੋਈ ਕਿਲੋ ਯਾਰ ਮੰਨ ਕੇ ਚੱਲੇ, ਕਿਲੋ ਗਾੜ ਹੈਗੀ ਹੈ, ਕਿਲੋ ਤੋਂ ਵੱਧ ਆ ਭਾਜੀ, ਤੁਸੀਂ ਕਿਲੋ ਮੰਨ ਕੇ ਲਿਓ। ਚਵਾਈ ਵੇਖੋ, ਕੋਈ ਭੂਰ ਛੱਟਾ ਨਹੀਂ ਆ।
ਮਗਰੋਂ।
ਆ ਵੇਖੋ ਚਵਾਈ, ਕੋਈ ਭੂਰ ਛੱਟਾ ਨਹੀਂ, ਕੋਈ ਕੁਛ ਨਹੀਂ। ਵੀਡੀਓ ਆਪਾਂ ਸਵੇਰੇ ਪਾਵਾਂਗੇ।
ਆ ਥੋੜੀ ਜਿਹੀ ਵੀਰ ਜੀ ਝਾਂਜਰਾਂ ਦੀ ਔਲ ਕਰਦੀ ਹੈ ਨਾ। ਘਰ ਚੋਂ ਕਿਸੇ ਨੇ ਝੋਟੀ ਕੱਢੀ ਨਹੀਂ ਆ ਤੇ ਝਾਂਜਰਾਂ ਦੀ ਥੋੜੀ ਜਿਹੀ ਔਲ ਕਰਦੀ ਹੈ।
ਬੱਚੇ।
ਕਰਦੇ ਤਾਂ ਬਸ ਕਰ। ਛੱਡ ਦੇ ਬੱਚੇ ਨੂੰ ਭਾਜੀ।
ਛੱਡ ਦਿੰਦੇ ਆ। ਦੁੱਧ ਵਿਖਾ ਦਿਓ ਵੀਰ ਜੀ, ਕਿੰਨਾ ਕੁ ਹੋਇਆ।
ਬੰਦ ਕਰ ਇੱਕ ਮਿੰਟ।
ਵੀਰ ਜੀ, ਆ ਜੇ ਦੁੱਧ ਕਿੰਨਾ ਕੁ ਹੋਏਗਾ ਵੀਰ ਜੀ ਤੁਹਾਡੇ ਹਿਸਾਬ ਨਾਲ ਦੁੱਧ?
5 ਕਿਲੋ ਤੋਂ ਉੱਤੇ, ਤੇ 5 ਹੀ ਲਾਓ।
5 ਤੋਂ ਕੋਈ 200 300 ਗ੍ਰਾਮ ਘੱਟ ਹੀ ਲਾ ਲੇ।
ਹਾਂਜੀ।
ਇਹਦਾ ਫਰ
ਆਹ ਵੇਖ ਲਓ ਦੁੱਧ, ਕੋਈ ਆਪਣੇ ਹਿਸਾਬ ਨਾਲ ਲਾ ਲੇ ਕਿੰਨਾ ਦੁੱਧ ਆ ਤੇ ਕੋਈ ਆਪਣੇ।
ਉਧਰ ਨੂੰ ਆ ਜਾ ਬੰਦ ਕਰ ਦੇ।
ਆਹ ਡੋਕੇ ਵੇਖ ਲਓ, ਅਸੀਂ ਡੋਕੇ ਛੱਡੇ ਆ।
ਆਹ ਥਾਂ ਛੱਡੇ ਅੱਧੇ ਨੂੰ।
ਇੱਧਰ ਵਿਖਾ ਦਿਓ ਵੀਰ ਜੀ, ਛੱਡੇ ਮਾੜੇ ਛੱਡ ਦਿਓ ਮੈਂ ਜੀ, ਥਣ ਮਾੜੀ ਕੱਢ ਦਿਓ। ਆਹ ਵੇਖੋ, ਇੱਧਰ ਵੀ ਡੋਕੇ ਹੈਗੇ ਤੇ ਉੱਧਰ ਵੀ ਤੁਹਾਨੂੰ ਡੋਕੇ ਦਿਖਾ ਦਿੰਦੇ। ਪੂਰੀ ਤਸੱਲੀ ਨਾਲ ਤੁਹਾਨੂੰ ਵਿਖਾਉਣੀ ਹੈ ਵੀ ਕੋਈ ਕਮੀ ਪੇਸ਼ੀ ਰਹਿ ਨਾ ਜਾਏ। ਆਹ ਵੇਖ ਲਓ, ਪੂਰੀ ਝੋਟੀ ਖਾਲੀ ਹੋ ਗਈ ਆ, ਪੂਰੀ ਜਿਹਨੂੰ ਕਹਿੰਦੇ ਖਾਲੀ ਹੋ ਗਈ ਆ। ਸਾਂਭੀ ਕੀ ਯਾਰ ਵੀਰ ਨੇ ਚੰਗੀ ਰੀਝ ਨਾਲ। ਹਾਂਜੀ ਵੀਰ ਜੀ, ਫਿਰ ਕਰਾਤੀ ਚਵਾਈ?
ਅੱਛਾ ਜੀ, ਹਾਂਜੀ ਹਾਂਜੀ, ਹੋ ਗਈ ਜੀ।
ਤੇ ਦੁੱਧ ਦੁੱਧ ਕੋਈ ਆਪਣੀ ਦੋ ਟਾਈਮ ਆ ਕੇ ਤਸੱਲੀ ਕਰ,
ਦੋ ਟਾਈਮ ਚ ਕਰ ਲੈ ਤਸੱਲੀ, ਪੰਜ ਤੋਂ ਦੁੱਧ 100 ਗ੍ਰਾਮ ਘੱਟ ਹੀ ਹੈ ਜੇ ਆਣੇ ਨੂੰ ਆ।
200 ਕੋ ਘੱਟ ਹੀ ਗਿਣ, 200 ਕੋ ਘੱਟ ਹੀ ਗਿਣ ਲੈ, ਵੱਧ ਨਾ।
ਹਾਂਜੀ ਹਾਂਜੀ
ਆਹ ਵੇਲੇ ਬੱਚੇ ਨੂੰ ਵੀ ਡੋਕੇ ਡਾਕੇ ਛੱਡੇ ਆ।
ਹਾਂਜੀ।
ਹਾਂਜੀ ਵੀਰ ਜੀ, ਮੁੱਲ ਗੱਲ ਆ ਗਈ ਹੁਣ ਮੁੱਲ ਤੇ,
ਮੁੱਲ ਤੇ ਇਹੋ ਜੀਆਂ ਝੋਟੀਆਂ ਦਾ ਲੱਖ ਲੱਖ ਰੁਪਈਆ।
ਜਾਇਜ਼ ਕਰੋ,
ਮੁੱਲ ਮੱਲ ਨਹੀਂ ਕਰਨਾ।
ਜਾਇਜ਼ ਹੀ
ਇਹ 80,000 ਦੀ ਦਾ, ਇਹ 80,000 ਦੀ।
ਹੈ। ਛੋੜ ਕੋਈ ਮਾੜੀ ਮੋਟੀ ਹੋ ਜਾਏਗੀ।
2000 ਦੀ
500
ਝੋਟੀ ਦਾਂਗੇ 77,000 ਦੀ।
ਹੋਰ ਛੋੜ ਖੁੱਲੀ ਕਰ ਦੋਗੇ ਆਏਗਾ ਵੀਰ ਭਰਾ ਦਾ ਮਾਨਤਾਨ।
ਹਾਂ ਹਾਂ, ਆਏਗਾ ਇਹ ਮਾਨਤਾਨ ਹੋ ਜਾਏਗਾ,
ਕੋਈ ਵੀਰ ਭਰਾ ਫੋਨ, ਕੋਈ ਵੀਰ ਭਰਾ ਫੋਨ ਲਾ ਲੇ, ਮਾਨਤਾਨ ਹੋ ਜਾਏਗਾ ਖੁੱਲਾ।
ਹੋ ਜਾਏਗਾ, ਹੋ ਜਾਏਗਾ।
ਆਹ ਵੇਲੋ ਝੋਟੀ ਖਾਲੀ ਹੋ ਗਈ ਪੂਰੀ। ਹਾਂਜੀ ਵੀਰ ਜੀ, ਫਿਰ ਆਪਣਾ ਐਡਰੈਸ ਬੋਲ ਦਿਓ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284375100।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।